ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਅੱਜ ਉਸ ਜਗ੍ਹਾ ਤੇ ਪੁੱਜੇ ਜਿੱਥੇ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਪਿੰਡ ਜਵਾਹਰਕੇ 29 ਮਈ ਨੂੰ ਸਿੱਧੂ ਮੂਸੇਵਾਲੇ ਨੂੰ ਇਸ ਜਗ੍ਹਾ ਤੇ ਗੋਲੀਆਂ ਮਾਰੀਆਂ ਗਈਆਂ ਸੀ। ਜਿਸ ਗੱਡੀ ਤੇ ਥਾਰ ਗੱਡੀ ਖੜੀ ਸੀ, ਉਸ ਜਗ੍ਹਾ ਤੇ ਸਿੱਧੂ ਦੀ ਮਾਂ ਮੱਥਾ ਟੇਕ ਰਹੀ ਹੈ ਆਪਣੇ ਪੁੱਤ ਦੇ ਥਾਰ ਵਾਲੀ ਗੱਡੀ ਤੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਂ ਦਾ ਹਾਲ ਹੈ। ਇੱਕ ਮਾਂ ਉਸ ਜਗ੍ਹਾ ਨੂੰ ਪ੍ਰਣਾਮ ਕਰ ਰਹੀ ਹੈ ਜਿੱਥੇ ਉਸ ਦਾ ਪੁੱਤ ਮਾਰਿਆ ਗਿਆ ਸੀ ਗੋਲੀਆਂ ਨਾਲ। ਥਾਰ ਗੱਡੀ ਇਸ ਜਗ੍ਹਾ ਤੇ ਖੜੀ ਸੀ। ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਆਈ ਹੈ, ਉਸ ਤੋਂ ਇਹ ਦ੍ਰਿਸ਼ ਵੇਖਿਆ ਨਹੀਂ ਗਿਆ ਤੇ ਧਾਹਾਂ ਮਾਰ ਕੇ ਰੋਣ ਲੱਗ ਪਈ। ਜਵਾਹਰਕੇ ਪਿੰਡ ਵਿੱਚ ਅੱਜ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ ਸੀ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਨੇ। ਪਰੰਤੂ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਜਿਵੇਂ ਹੀ ਇਸ ਜਗ੍ਹਾ ਤੇ ਪਹੁੰਚੇ ਤਾਂ ਪਹਿਲਾਂ ਜਿਸ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੀ ਥਾਰ ਗੱਡੀ ਖੜੀ ਸੀ, ਉਸ ਜਗ੍ਹਾ ਤੇ ਖੜ ਕੇ ਉਸ ਨੂੰ ਪ੍ਰਣਾਮ ਕੀਤਾ ਅਤੇ ਉਸ ਦੀ ਮਿੱਟੀ ਆਪਣੇ ਮੱਥੇ ਨਾਲ ਲਾਈ। ਇਹ ਦ੍ਰਿਸ਼ ਦੇਖ ਕੇ ਸਭ ਲੋਕਾਂ ਦਾ ਰੋਣਾ ਨਿਕਲ ਗਿਆ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਂ ਤੋਂ ਇਹ ਦ੍ਰਿਸ਼ ਹੈ ਜਿਹੜਾ ਨਹੀਂ ਵੇਖਿਆ ਗਿਆ। ਤਸਵੀਰਾਂ 'ਚ ਇੱਕ ਵਾਰੀ ਫੇਰ ਦੇਖੋ ਕਿ ਸਿੱਧੂ ਮੂਸੇਵਾਲੇ ਦੀ ਮਾਂ, ਜੋ ਪਿੰਡ ਦੀ ਸਰਪੰਚ ਹੈ ਚਰਨ ਕੌਰ, ਉਹ ਪਿੰਡ ਜਵਾਹਰਕੇ ਪਹੁੰਚੀ ਹੈ ਅਤੇ ਉਸ ਜਗ੍ਹਾ ਨੂੰ ਬਾਰ-ਬਾਰ ਪ੍ਰਣਾਮ ਕਰ ਰਹੀ ਹੈ ਜਿਸ ਜਗ੍ਹਾ ਥਾਰ ਗੱਡੀ ਖੜੀ ਸੀ ਤੇ ਇਸੇ ਥਾਰ ਗੱਡੀ ਦੇ ਵਿੱਚ ਅੰਧਾਧੁੰਦ ਗੋਲੀਆਂ ਕੀਤੀਆਂ ਸੀ। ਇਹ ਦ੍ਰਿਸ਼ ਦੇਖ ਕੇ ਕਿਸੇ ਦਾ ਵੀ ਰੋਣਾ ਨਿਕਲ ਆਵੇਗਾ, ਕਿਉਂਕਿ ਸਿੱਧੂ ਮੂਸੇਵਾਲਾ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਸੰਸਾਰ ਭਰ ਦਾ ਮਸ਼ਹੂਰ ਕਲਾਕਾਰ ਸੀ, ਜਿਸ ਨੇ ਪੱਗ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਮੋਟ ਕੀਤਾ। ਅੱਜ ਉਹ ਮਾਂ ਤੋਂ ਉਹ ਦ੍ਰਿਸ਼ ਹੈ ਜਿਹੜਾ ਨਹੀਂ ਦੇਖਿਆ ਗਿਆ ਜਿੱਥੇ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰੀਆਂ ਗਈਆਂ ਸੀ। ਲੋਕ ਇਸ ਥਾਂ ਨੂੰ ਸਿਜਦਾ ਕਰਨ ਪਹੁੰਚਦੇ ਹੈ ਤੇ ਦੀਵਾਰਾਂ ਤੇ ਕਵਰ ਕੀਤੇ ਗਏ ਆ ਗੋਲੀਆਂ ਦੇ ਨਿਸ਼ਾਨ ਨੂੰ, ਕਿਉਂਕਿ 100 ਤੋਂ ਉੱਤੇ ਗੋਲੀ ਸਿੱਧੂ ਮੂਸੇਵਾਲੇ ਨੂੰ ਮਾਰੀ ਗਈ ਸੀ। ਇਸ ਤਰ੍ਹਾਂ ਬੇਰਹਿਮੀ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਕਰਨਾ ਹਰ ਇੱਕ ਪੰਜਾਬੀ ਦੀ ਅੱਖ ਰੋਈ ਸੀ, ਕਿਉਂਕਿ ਮਸ਼ਹੂਰ ਕਲਾਕਾਰ ਹੀ ਨਹੀਂ, ਬਹੁਤ ਵਧੀਆ ਇਨਸਾਨ ਸਿੱਧੂ ਮੂਸੇਵਾਲਾ ਸੀ, ਜਿਸ ਕਰਕੇ ਸੰਸਾਰ ਭਰ ਦੇ ਪੰਜਾਬੀ ਹੀ ਨਹੀਂ ਬਲਕਿ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਲਿਖਣੀ ਵੀ ਨਹੀਂ ਆਉਂਦੀ, ਉਹ ਲੋਕ ਵੀ ਸਿੱਧੂ ਨੂੰ ਪਿਆਰ ਕਰਦੇ ਹਨ। ਸਿੱਧੂ ਮੂਸੇਵਾਲੇ ਦੀ ਮਾਤਾ ਮੱਥਾ ਟੇਕ ਰਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਉਸ ਜਗ੍ਹਾ ਪਹੁੰਚੀ ਹੈ ਸਿੱਧੂ ਮੂਸੇਵਾਲੇ ਦੀ ਮਾਂ, ਜਿੱਥੇ ਜਵਾਹਰਕੇ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਆਖਰੀ ਰਾਈਡ ਹੋਈ ਸੀ। ਸਿੱਧੂ ਮੂਸੇਵਾਲਾ 29 ਮਈ ਨੂੰ 2022 ਨੂੰ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਿਆ ਸੀ, ਪਰ ਅੱਜ ਵੀ ਪੰਜਾਬੀਆਂ ਦੇ ਦਿਲਾਂ ਵਿੱਚ ਜਿੰਦਾ ਹੈ। ਇਸ ਕਰਕੇ ਸਿੱਧੂ ਮੂਸੇਵਾਲੇ ਦੇ ਫੈਨ ਅਤੇ ਉਸ ਦੇ ਚਾਹਣ ਵਾਲੇ ਹਰ ਜਗ੍ਹਾ ਇਕੱਠੇ ਹੁੰਦੇ ਹੈ ਤੇ ਇਸ ਜਗ੍ਹਾ ਤੇ ਵੀ ਮੇਲੇ ਵਰਗਾ ਮਾਹੌਲ ਹੋ ਜਾਂਦਾ ਹੈ ਐਤਵਾਰ ਨੂੰ, ਜਿੱਥੇ ਸਿੱਧੂ ਮੂਸੇਵਾਲੇ ਨੂੰ ਕਤਲ ਕੀਤਾ ਗਿਆ ਸੀ। ਅੱਜ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਇਆ ਜਾਣਾ, ਕਿਉਂਕਿ 29 ਮਈ ਨੂੰ ਸਿੱਧੂ ਮੂਸੇਵਾਲੇ ਤੇ ਇੱਥੇ ਹਮਲਾ ਹੋਇਆ ਸੀ। ਇਸ ਕਰਕੇ ਇਹ ਜਗ੍ਹਾ ਵੀ ਯਾਦਗਾਰ ਬਣ ਰਹੀ ਹੈ। ਇੱਥੇ ਸਿੱਧੂ ਮੂਸੇਵਾਲੇ ਦੀ ਤਸਵੀਰਾਂ ਤੇ ਗੋਲੀਆਂ ਦੇ ਨਿਸ਼ਾਨ। ਇਸ ਜਗ੍ਹਾ ਤੇ ਸਿੱਧੂ ਮੂਸੇਵਾਲੇ ਦਾ ਬੁੱਤ ਲਾਇਆ ਜਾਣਾ ਹੈ ਤੇ ਪਿੰਡ ਦੇ ਕੁਝ ਵਿਅਕਤੀਆਂ ਨੇ ਇਸ ਜਗ੍ਹਾ ਨੂੰ ਦਾਨ ਕਰ ਦਿੱਤਾ ਹੈ ਸਿੱਧੂ ਮੂਸੇਵਾਲੇ ਦੀ ਯਾਦਗਾਰ ਬਣਾਉਣ ਲਈ। ਇਸ ਕਰਕੇ ਇਸ ਜਗ੍ਹਾ ਵੀ ਲੋਕਾਂ ਦੇ ਆਉਣ ਜਾਣ ਦਾ ਇੱਕ ਜ਼ਰੀਆ ਬਣਿਆ ਹੋਇਆ ਹੈ, ਕਿਉਂਕਿ ਸਿੱਧੂ ਦੀਆਂ ਯਾਦਾਂ ਤਾਜ਼ਾ ਕਰਨ ਲਈ ਜਿੱਥੇ ਮੂਸੇ ਪਿੰਡ ਲੋਕ ਪਹੁੰਚਦੇ ਆ, ਉੱਥੇ ਜਵਾਹਰਕੇ ਪਿੰਡ ਵੀ ਜ਼ਰੂਰ ਇਹ ਮੰਜ਼ਰ 29 ਮਈ ਦਾ ਦੇਖ ਕੇ ਜਾਂਦੇ ਆ, ਕਿਉਂਕਿ ਦੁਨੀਆ ਦਾ ਮਹਾਨ ਕਲਾਕਾਰ ਇਸ ਪਿੰਡ ਦੇ ਵਿੱਚ ਮਾਰ ਕੇ ਬੇਸ਼ੱਕ ਉਸ ਨੂੰ ਸਰੀਰਕ ਤੌਰ ਤੇ ਖਤਮ ਕਰ ਦਿੱਤਾ, ਪਰ ਉਸ ਦੀ ਆਵਾਜ਼ ਲੋਕਾਂ ਦੇ ਦਿਲ ਤੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਲਈ ਜਿੰਦਾ ਰਹੇਗੀ।